ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਲੱਗੇ ਪਏ ਹਾਂ ਜੀ ਕਚੌਰੀਆਂ ਬਣਾਉਣ। ਆਜੋ ਜੀ ਜਿਹਨੇ ਜਿਹਨੇ ਖਾਣੀ ਹੈ। ਮੇਰੇ ਸਰਦਾਰ ਜੀ ਹਮੇਸ਼ਾ ਕਹਿੰਦੇ ਹੁੰਦੇ ਪ੍ਰਸ਼ਾਦਾ ਥੋੜਾ ਜਿਹਾ ਬੜਾ ਬਣਾਏਗਾ। ਆਹ ਦੇਖੋ ਜੀ ਹੁਣ ਕਿੰਨਾ ਵੱਡਾ ਪ੍ਰਸ਼ਾਦਾ ਬਣਾਇਆ ਮੈਂ।
ਅੱਜ ਕਚੌਰੀਆਂ 'ਚ ਕਸਰ ਕੱਢਤੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੀ ਗੱਲ ਸੁਣੋ, ਜ਼ਰੂਰੀ ਨਹੀਂ ਹੁੰਦਾ ਵੀ ਕਚੌਰੀਆਂ ਦੀ ਸ਼ੇਪ ਛੋਟੀ ਹੋਵੇ, ਜਿੰਨੀ ਮਰਜ਼ੀ ਬੜੀ ਕਚੌਰੀ ਹੋਵੇ, ਬਸ ਉਹਦੇ ਵਿੱਚ ਆਟਾ ਨਹੀਂ ਰਹਿਣਾ ਚਾਹੀਦਾ ਕੱਚਾ।
ਹੂੰ, ਇਹ ਤਾਂ ਹੈ। ਲਓ ਜੀ ਕਚੌਰੀ ਦੇਖੋ ਜੈਸਮੀਨ ਨੇ ਬਣਾਈ। ਇਹ ਵਾਹ ਜੀ ਵਾਹ। ਇਹ ਜਿਹੜਾ ਤੇਲ ਹੈ ਸਾਡਾ ਇਹ ਜੈਸਮੀਨ, ਇਹ ਉਸ ਦਿਨ ਇਹਦੇ 'ਚ ਸਬਜ਼ੀ ਫਰਾਈ ਕਰੀ ਤੀ ਪ੍ਰੋਗਰਾਮ ਵਾਲੇ ਦਿਨ
ਹੂੰ ਹੂੰ
ਇੱਕ ਵਾਰ। ਨਹੀਂ ਨਹੀਂ,
ਹਾਂ, ਉਹ ਉਹ ਆ ਇਹ ਕੜਿਆ ਵਾ ਤੇਲ ਆ, ਹੁਣ ਮੈਨੂੰ ਤਾਂ ਪਤਾ ਨਹੀਂ ਕੀ ਕਰਿਆ
ਕੜਿਆ ਹੋਇਆ ਤੇਲ ਉਹੀ ਆ ਮੈਨੂੰ ਲੱਗਦਾ ਇਹ, ਤੇ ਤਾਂ ਕਰਕੇ ਲੱਗ ਰਿਹਾ ਤੁਹਾਨੂੰ ਇਹ ਬਲੈਕ ਜਿਹਾ, ਕੜਿਆ ਹੋਇਆ ਇਹ ਪਹਿਲਾਂ ਹੀ।
ਨਾਲੇ ਦੋ ਤਿੰਨ ਕਚੌਰੀਆਂ ਆਪਾਂ ਬਣਾ ਵੀ ਲਈਆਂ।
ਤੇ ਹਾਂ ਬਿਲਕੁਲ, ਕਚੌਰੀਆਂ ਸਾਡੀਆਂ ਭਾਈ ਬਣ ਵੀ ਗਈਆਂ ਕੁਛ ਹਨਾ, ਆਹ ਦੇਖੋ। ਤੇ ਬਾਕੀ ਹੁਣ ਬਣ ਰਹੀ ਹੈ, ਇੱਧਰ ਬੇੜਮ ਪਿਆ ਏ ਹੈਂ, ਇੱਧਰ ਆਟਾ ਪਿਆ।
ਨਾਲ ਦੀ ਨਾਲ ਸਾਰੇ ਖਾ ਲੈਣ ਤਾਂ ਸਵਾਦ ਹੀ ਆਜੂ।
ਪਰ ਆਏ ਆ ਵੀ ਬਾਈ ਮੈਂ ਚੈੱਕ ਕਰੀ ਆ ਜੈਸਮੀਨ ਕਚੌਰੀ, ਕਚੌਰੀ ਬੜੀ ਸਵਾਦ ਬਣੀ ਆ।
ਸਾਰਿਆਂ ਨੂੰ ਪਤਾ ਕਹਿ ਕਹਿਣਾ ਕਿ ਜੈਸਮੀਨ ਦਾ ਘਰ ਹੋਇਆ ਹੋ ਕੇ ਤਾਂ ਹੀ ਜੈਸਮੀਨ ਦੀਆਂ ਤਾਰੀਫਾਂ ਕਰੀ।
ਨਹੀਂ ਚੱਲ ਪਹਿਲੀ ਗੱਲ ਤਾਰੀਫ ਫਿਰ ਬਾਈ ਕਰਨੀ ਬਣਦੀ ਉਹ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਠੀਕ ਹੈ। ਨੰਬਰ ਦੋ ਵੀ ਜੇ ਚੰਗੀ ਚੀਜ਼ ਬਣੀ ਆ ਤਾਂ ਬੰਦੇ ਨੂੰ ਐਪਰੀਸ਼ੀਏਟ ਕਰੋ ਵੀ ਬੰਦਾ ਗਾਹਾਂ ਨੂੰ ਹੋਰ ਚੰਗੀ ਬਣਾਵੇ। ਹੁਣ ਜੇ ਅਸੀਂ ਪਹਿਲਾਂ ਹੀ ਉਹ ਕਰੀ ਜਾਈਏ, ਅਗਲੇ ਨੂੰ ਪਿੱਛੇ ਨੂੰ ਖਿੱਚੀ ਜਾਈਏ ਵੀ ਨਹੀਂ ਆਏ ਆ ਆਏ ਆ, ਬੰਦਾ ਸਗੋਂ ਗਾਹਾਂ ਨੂੰ ਖੁਸ਼ ਹੋ ਕੇ ਹੋਰ ਵਧੀਆ ਚੀਜ਼ ਬਣਾਉਂਦਾ, ਠੀਕ ਆ ਨਾ?
ਰਾਈਟ।
ਬੰਦੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਹਾਂ ਦੇਖੋ, ਮੈਂ ਨਾ ਮੈਨੂੰ ਹਮੇਸ਼ਾ ਪਾਪਾ ਨੇ ਗੱਲ ਸਮਝਾਈ, ਕਹਿੰਦੇ ਮੱਕੀ ਦੀ ਰੋਟੀ ਹੋਵੇ ਜਾਂ ਹੋਵੇ ਕਚੌਰੀਆਂ, ਬੜੀ ਬਣ ਜਵੇ ਕੋਈ ਚੱਕਰ ਨਹੀਂ, ਵਿੱਚ ਕੱਚਾ ਆਟਾ ਨਹੀਂ ਰਹਿਣਾ ਚਾਹੀਦਾ ਬਸ।
ਹੂੰ ਹਾਂ,
ਇਹ ਚੀਜ਼ਾਂ ਮੈਂ ਆਪਣੇ ਫਾਦਰ ਸਾਹਿਬ ਤੋਂ ਸਿੱਖੀਆਂ।
ਵਾਹ ਜੀ ਵਾਹ। ਵੈਸੇ ਇਹੋ ਜਿਹੀਆਂ ਕਚੌਰੀਆਂ ਤਾਂ ਨਾ ਤਿੰਨ ਤਿੰਨ ਖਾ ਕੇ ਰੱਜ ਆ ਜਾਣਾ, ਜਿਹੜੀਆਂ ਅਸੀਂ ਘੱਟੋ ਘੱਟ ਛੇ ਛੇ ਖਾ ਜਾਣੀਆਂ ਦੀਆਂ। ਮੈਂ ਕਹਿੰਦਾ ਵੱਧ ਵੀ ਹੋ ਸਕਦੀ ਸੂਈ ਭਾਈ ਕੋਈ ਨੂੰ ਕਹੀਏ।
ਜਿੱਦਾਂ ਨਾ ਉਰੇ ਆਓ, ਹੁਣ ਦੇਖੋ ਆਹ ਕੰਡੇ ਮੋਟੇ ਆ, ਇਹਨਾਂ ਨੂੰ ਏਦਾਂ ਪਤਲੇ ਕਰ ਲਓ।
ਹਾਂ, ਆਹ ਵਾਲਾ ਵੈਸੇ ਮੈਂ ਕਹਿੰਦਾ ਸਿਸਟਮ ਠੀਕ ਆ ਯਾਰ, ਹਨਾ?
ਲੋ
ਜ਼ਿਆਦਾ ਬੜੀਆਂ ਐ, ਥੋੜੀਆਂ ਛੋਟੀਆਂ ਰੱਖ।
ਨਹੀਂ ਛੋਟੀਆਂ ਤਾਂ ਮੈਂ ਰੱਖੂ, ਫਿਰ ਮੈਂ ਉਹ ਦੇਖਦੀ ਹਾਂ ਨਾ, ਉਹਨਾਂ ਆਟਾ ਲੈ ਕੇ ਦੇਖਦੀ ਹਾਂ।
ਹਾਂ, ਕਿਉਂਕਿ ਇਦਾਂ ਏ ਨਾ, ਦੇਖੋ ਖਾ ਚੀਜ਼ ਜ਼ਿਆਦਾ ਬੜੀ ਚੰਗੀ ਲੱਗਦੀ ਆ, ਰੋਟੀ ਖਾਸ ਕਰਕੇ। ਹੁਣ ਅਸੀਂ ਕਿਆ ਕਰੇ ਕਰਦੇ ਤੇ ਜਾਂ ਅਸੀਂ ਤੂੜੀ ਵਾਲੀ ਮਸ਼ੀਨ ਚਲਾਏ ਕਰਦਾ ਤਾ ਨਾ ਮੈਂ ਬਾਈ ਕੋਲ, ਮੈਂ ਉਹਨਾਂ ਕੋਲ ਤੂੜੀ ਵਾਲੀ ਮਸ਼ੀਨ ਚਲਾਏ ਕਰਦਾ ਤਾ, ਮੇਰਾ ਮਿੱਤਰੇ ਦਾ, ਸਾਡਾ ਅਸੀਂ ਇਕੱਠੇ ਪੜ੍ਹਦੇ ਹੁੰਦੇ ਤੇ ਤੇ ਮੈਂ ਉਹਨਾਂ ਕੋਲ ਦਸ ਸਾਲ ਲਵਾਏ, ਦੇਖ ਲਾ।
ਹਾਂਜੀ, ਰਾਈਟ।
ਮੈਂ ਆਪਣੀ ਤੂੜੀ ਬਣਾ ਲੇ ਕਰਦਾ ਤਾਂ, ਉਹ ਮੇਰੇ ਵਾਲੀ ਤੂੜੀ ਮੰਨ ਲਓ ਫ੍ਰੀ ਬਣਾ ਦਿੰਦੇ ਤੇ ਉਹ, ਤੇ ਮੈਂ ਉਹਨਾਂ ਕੋਲ ਸੀਜ਼ਨ ਲਵਾ ਦੇ ਕਰਦਾ ਤਾ। ਉਦੋਂ ਮੈਂ ਆਪਣੇ ਕੋਲ ਡੰਗਰ ਘੱਟ ਤੇ ਮੱਝਾਂ ਘੱਟ ਤੀਆਂ, ਤੇ ਉਹਨਾਂ ਦਾ ਵੀ ਫਾਇਦਾ ਹੋ ਜਾਂਦਾ ਤਾ ਤੇ ਚਲੋ ਮੇਰਾ ਵੀ ਫਾਇਦਾ ਹੋ ਜਾਂਦਾ ਤਾ ਭਾਈ, ਹਨਾ। ਤੇ ਉਹ ਤੇ ਬਾਅਦ ਜਦ ਅਸੀਂ ਉੱਥੇ ਮਸ਼ੀਨ ਪਰ ਜਾਣਾ ਨਾ ਜੈਸਮੀਨ, ਉੱਥੇ ਕਈ ਵਾਰ ਕ- ਕਈ ਘਰ ਤਾਂ ਇਹੋ ਜਿਹੇ ਮਿਲਣੇ ਬਾਈ, ਰੋਟੀ ਉਹਨਾਂ ਨੇ ਆਏਂ ਭੇਜਣੀ ਜਿੱਦਾਂ ਪਤਾ ਨਹੀਂ ਵੀ ਪਤਾ ਨਹੀਂ ਬੰਦੇ ਹੀ ਨਹੀਂ ਹੈਗੇ ਜਿੱਦਾਂ। ਹਾਂ, ਨਹੀਂ ਸਹੀ ਗੱਲ ਹੈ ਵੀ ਇਨਸਾਨ ਹੀ ਨਹੀਂ ਹੈ ਜਿਹੜੇ ਬੰਦੇ ਮਸ਼ੀਨ ਚਲਾਉਂਦੇ ਆ। ਇਹੋ ਜਿਹੀ ਰੋਟੀ ਉਹਨਾਂ ਨੇ ਭੇਜਣੀ ਬੇਕਾਰ ਬਿਲਕੁਲ। ਉਹਨਾਂ ਨੇ ਨਾ ਐਡੜੀਆਂ ਮੋਟੀਆਂ ਰੋਟੀਆਂ ਭੇਜ ਦੇਣੀਆਂ, ਐਡੜੀਆਂ ਬੜੀਆਂ।
ਹੂੰ
ਪਰ ਚਲੋ ਆਏ ਆ ਵੀ ਭਾਈ ਵੈਸੇ ਹਰੇਕ ਨੂੰ ਬੰਦੇ ਨੂੰ ਹਰੇਕ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ, ਘਰ ਦੇ ਮੈਂਬਰਾਂ ਨੂੰ ਵੀ ਸਮਝਣੀ ਚਾਹੀਦੀ ਆ, ਤੇ ਲੇਡੀਜ਼ ਨੂੰ ਤਾਂ ਖਾਸ ਕਰਕੇ, ਪਰ ਜਿਹੜੇ ਬੰਦੇ ਆ ਹਨਾ ਘਰ 'ਚ, ਉਹਨਾਂ ਨੂੰ ਵੀ ਦੇਖਣੀ ਚਾਹੀਦੀ ਹੈ ਚੀਜ਼ ਵੀ ਯਾਰ ਨਾਮ ਤਾਂ ਤੁਹਾਡਾ ਹੋਣਾ ਵੀ ਫਲਾਣੇ ਦੇ ਤੂੜੀ ਬਣਾਉਣ ਗਏ ਤੇ ਅਸੀਂ ਆਹ ਕੁਛ ਹੋਇਆ ਹਨਾ। ਤੇ ਮਾੜਾ ਜਿਹਾ ਚਲੋ ਕਹਿਣਾ ਚਾਹੀਦਾ ਭਾਈ, ਜਿਹੜੇ ਰੋਟੀ ਖਾਂਦੇ, ਜਿਹੜੇ ਤੂੜੀ ਬਣਾਉਂਦੇ, ਉਹ ਵੀ ਬੰਦੇ ਹੀ ਆ। ਨਾਲੇ ਆਏ ਨਹੀਂ ਹੈਗਾ ਵੀ ਹਾਂ ਕਿਤੇ ਵੀ ਕਹਿ ਲਓ ਵੀ ਘਰ ਤੇ ਗਏ ਗੁਜਰੇ ਆ, ਹਨਾ।
ਸਾਈਜ਼ ਠੀਕ ਹੈ।
ਹਾਂ, ਇੰਨੇ ਨਹੀਂ ਇੱਕ ਠੀਕ ਆ। ਤੇ ਲੋਕਾਂ ਦਾ ਮਤਲਬ ਯਾਰ ਕਹਿ ਲਓ ਨਾ ਵੀ ਆਵਾ ਉੱਤੇ ਪਿਆ, ਅਗਲੇ ਨੂੰ ਕੰਮ ਕਰਨੇ ਵਾਲੇ ਨੂੰ ਤਾਂ ਐਂ ਗਿਣਦੇ ਆ ਵੀ ਇਹਦੇ ਇਹਦੇ ਮੈਂ ਤਾਂ ਜਾਣਾ ਹੀ ਨਹੀਂ ਹੈ, ਵੀ ਨੌਕਰ ਹੀ ਹੈ ਸਾਡਾ। ਐਦਾਂ ਨਹੀਂ ਕਰਨਾ ਚਾਹੀਦਾ। ਤਾਂ ਮੇਰੇ ਹੁਣ ਆਹ ਬੜੀਆਂ ਤੇ ਗੱਲ ਤੁਰੀ ਤੀ ਵੀ ਮਤਲਬ ਜ਼ਿਆਦਾ ਨਾ ਬੜੀ ਜ਼ਿਆਦਾ ਚੰਗੀ ਲੱਗਦੀ ਰੋਟੀ, ਮੀਡੀਅਮ ਸਾਈਜ਼ ਵਧੀਆ ਲੱਗਦਾ। ਤੇ ਪੂਰੀ ਵੀ ਉਹੀ ਕੰਮ ਆ ਸਮਝ ਲਾ। ਤੇ ਕਈਆਂ ਨੇ ਐਡੜੀਆਂ ਮੋਟੀਆਂ, ਜਿੱਡੀ ਮੋਟੀ ਆ ਆਪਣੀ ਕਚੌਰੀ ਆ, ਐਡੜੀਆਂ ਮੋਟੀਆਂ ਕ- ਰੋਟੀਆਂ ਭੇਜ ਦਿੰਦੇ ਤੇ ਕਈ ਵਾਰ ਤਾਂ।
ਚਲੋ ਕੋਈ ਆਪਣੇ ਘਰ ਚ ਘਰ ਚੱਲ ਦਿੰਦੀ ਆ।
ਹਾਂ ਚੱਲ ਅਸੀਂ ਤਾਂ ਖਾਣੀਆਂ ਪੈਂਦੀਆਂ ਦੀਆਂ।
ਭਾਜੀ ਇੱਕ ਮਿੰਟ ਉਰੇ ਆਇਓ,
ਇੱਧਰ ਮਿਲੋ ਜੀ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਆ ਇਹ ਨਜ਼ਾਰੇ ਦੇਖ ਲਓ, ਟੌਰ
ਹੈਂ ਕਚੌਰੀ
ਇੱਧਰ ਦੇਖਿਓ
ਕੱਢ ਲਈ।
ਨਜ਼ਾਰੇ ਨਹੀਂ, ਮੋਟਰ ਚੱਲਦੀ ਆ, ਮੋਟਰ ਵੱਲੋਂ ਚੱਲਿਆ।
ਭਾਜੀ।
ਕਚੌਰੀਆਂ ਬਣਾਈਆਂ।
ਅੱਜ ਬਣੀਆਂ ਬਾਈ ਕਚੌਰੀ।
ਬੜੀ ਇੱਕ ਅੱਧੀ ਟੇਸਟ ਬੜੀ ਜਿਹੀ ਫੜਾਇਓ, ਪਲੇਟ ਫੜਾਇਓ, ਇੱਕ ਖਾ ਕੇ ਜਾਣਗੇ।
ਏ ਲੈ ਬਾਈ ਪਲੇਟ ਛਕ ਤੂੰ, ਪਲੇਟ ਛਕ ਤੂੰ, ਕਹਿ ਹੋ ਗਿਆ ਆਪਾਂ ਪਲੇਟ ਫੜ ਤੂੰ, ਕਚੌਰੀ ਛਕ।
ਬੱਲਾ ਬੱਲਾ, ਕਚੌਰੀ ਆ ਕਿ ਪਰੌਂਠੇ ਆ?
ਕਹਿੰਦਾ ਕਚੌਰੀ ਆ ਕਿ ਪਰੌਂਠੇ ਆ?
ਇੱਥੇ ਖਾ ਕੇ ਇੱਕ ਬਾਈਟ ਲੈ ਕੇ ਦੱਸੋ
ਬਾਈ ਇੱਧਰ ਨੂੰ ਕਚੌਰੀ ਚੱਕ ਕੇ ਬੜਾ ਇੱਧਰ ਨੂੰ ਖੜੀ ਇੱਕ ਮਿੰਟ, ਜੈਸਮੀਨ ਪਿੱਛੇ ਹੋ ਤੂੰ ਥੋੜੀ ਜਿਹੀ। ਓਹੋ, ਤੇ ਇੱਧਰ ਨੂੰ ਹੋਣਾ ਤਾਂ ਦੋ- ਦੋਹਾਂ ਦੀ ਫੋਟੋ ਆ ਜਾਣੀ ਤੀ ਨਾ ਸਾਹਮਣੇ ਆਹਮਣੇ ਸਾਹਮਣੇ। ਇੱਧਰ ਨੂੰ ਦੇਖੀ।
ਭਾਜੀ, ਇੱਕ ਬਾਈਟ ਕਰਕੇ ਟੇਸਟ ਕਰਕੇ ਦੱਸੋ ਹੁਣੇ ਜੀ।
ਹਾਂ ਬਾ ਠੀਕ ਆ। ਹਾਂ ਤੇ ਬਾਈ ਹੁਣ ਨੂਣ ਮਿਰਚ ਦੇਖ, ਵੈਸੇ ਮੈਂ ਤਾਂ ਚੈੱਕ ਕਰ ਲਿਆ, ਮੈਨੂੰ ਤਾਂ ਲੱਗੀ ਬਹੁਤ ਸਵਾਦ, ਬਾਕੀ ਹੁਣ ਭਾਈ ਤੂੰ ਦੇਖ।
ਤੁਸੀਂ ਆਟਾ ਦੱਸੋ ਮੈਨੂੰ, ਆਟਾ ਨਹੀਂ ਕੱਚਾ ਰਹਿਣਾ ਚਾਹੀਦਾ ਪਿੱਛੇ ਦੇ ਵੀ।
ਨਹੀਂ ਆਟਾ ਤਾਂ ਚੱਲ ਨੂਣ ਮਿਰਚ ਵੀ ਟੇਸਟ ਦੇ ਹਿਸਾਬ ਗੱਲ।
ਹਾਂ, ਲੂਣ ਮਿਰਚ ਵੀ।
ਤੇ ਆਹ ਸਲੇਪ ਦੀ ਬਹੁਤ ਵਧੀਆ ਮੌਜ ਆ ਜੀ, ਦੇਖੋ ਜੀ।
ਵਧੀਆ ਹੈ ਨਾ,
ਪਰ ਸਾਨੂੰ ਨਵੀਂ ਰਸੋਈ ਦੀ ਲੋੜ।
ਹੈਂ, ਇੱਕ ਨੰਬਰ ਆ ਨਾ, ਐਨ ਇੱਕ ਨੰਬਰ ਬਾਈ, ਬਹੁਤ ਸਵਾਦ ਬਣੀ ਆ।
ਇੱਕ ਨੰਬਰ ਬਣੀ ਹੋਈ ਆ। ਹੂੰ। ਲੂਣ ਮਿਰਚ ਵਧੀਆ ਲੱਗਿਆ, ਕਰਾਰਾ ਜਿਹਾ।
ਕਰਾਰਾ ਜਿਹਾ, ਹਾਂ, ਐਨ ਇੱਕ ਨੰਬਰ ਚੀਜ਼ ਬਣੀ ਵੀ ਆ। ਤੇ ਮੈਂ ਇਹਨੂੰ ਉਹੀ ਕਹਿ ਕੇ ਹਟਿਆ, ਪਰ ਇਹ
ਫਿੱਕੀਆਂ ਫੁੱਕੀਆਂ ਵੀ ਚੰਗੀਆਂ ਲੱਗਦੀਆਂ, ਵਧੀਆ ਦਵਾ ਕਰਾਰੀਆਂ ਚੀਜ਼ਾਂ, ਕਿਉਂਕਿ ਇਹ ਚੀਜ਼ ਆ ਯਾਰ ਦਹੀਂ ਨਾਲ ਖਾ ਹੁੰਦੀਆਂ ਕਚੌਰੀਆਂ, ਬੰਦਾ ਦਹੀਂ ਦੋਹੀਂ ਨਾਲ ਖਾ ਲੈਂਦਾ।
ਕਰਾਰੀਆਂ ਜਿਹੀਆਂ ਚੰਗੀਆਂ ਲੱਗ। ਹਾਂ ਬਿਲਕੁਲ, ਜੇ ਕਿਸੇ ਨੇ ਦਹੀਂ ਨਹੀਂ ਖਾਣਾ ਤਾਂ ਮਿੱਠੀ ਸੌਸ ਪਈ ਆ, ਹਨਾ।
ਹਾਂ
ਨਾਲ ਭਾਈ ਆਪਣਾ ਹੁਣ ਕਿਉਂਕਿ ਸ਼ਾਮ ਦਾ ਟਾਈਮ ਆ, ਆਪਣਾ ਨਾਲ ਦੁੱਧ ਦਾ ਗਲਾਸ ਲੈ ਲਓ। ਚਾਹ ਤਾਂ ਚੱਲ ਦਿਨ ਮਾ, ਵੈਸੇ ਜੇ ਚਾਹ ਪੀਣੀ ਪਾਪਾ ਜੀ ਨੇ ਬਣਾਈ ਲੈਣੀ, ਉਹਨਾਂ ਨੇ ਕਿਹੜਾ ਕਿਸੇ ਨੇ ਰੋਕੇ ਤੇ ਰੋਕਣਾ। ਉਹਨਾਂ ਨੇ ਕਹਿਣਾ ਯਾਰ ਤੂੰ ਸਾਈਡ ਹੋ, ਮੈਨੂੰ ਧਰਨ ਦੇ ਮਾੜੀ ਜੀ ਚਾਹ ਘੁੱਟ।
ਮੈਂ ਇਦਾਂ ਆਉਂਦਾ ਇਦਾਂ ਕਰਦੇ ਆ ਵਾਂ, ਚਾਰ ਕੁ ਮੋਟਰ ਪਰ ਨੂੰ ਉਦਾਂ ਲੈ ਜਾਂਦਾ, ਆ ਕੇ ਖਾਵਾਂਗੇ, ਆ ਕੇ ਖਾ।
ਹੈਂ ਹੂੰ
ਲੈ ਜਾਓ ਲੈ ਜਾਓ,
ਹਾਂ ਹਾਂ ਹੋਰ ਕਿਆ।
ਹੋਰ ਕਿਆ
ਕੋਈ ਨਹੀਂ।
ਨਹੀਂ ਨਹੀਂ, ਸਵਾਦ ਬਹੁਤ ਬਣੀਆਂ ਵੀਆਂ ਯਾਰ, ਇੱਕ ਨੰਬਰ ਕਚੌਰੀਆਂ ਬਣੀਆਂ ਵੀਆਂ।
ਚੱਕਰ ਆ ਨਾ, ਬਹੁਤੀ ਵੀ ਖਾ ਕੇ ਨਾ ਮੋਟਰ 'ਤੇ ਬੰਦੇ ਨੂੰ ਨੀਂਦ ਆ ਜਾਂਦੀ ਆ।
ਹਾਂ ਇਹ ਤਾਂ
ਹਾਂ ਭਾਜੀ ਇਹ
ਰੋਟੀ ਖਾ ਕੇ ਨਾ ਜ਼ਿਆਦਾ ਖਾ ਕੇ ਬੰਦੇ ਨੂੰ ਨੀਂਦ ਆ ਜਾਂਦੀ ਆ, ਕਿਉਂਕਿ ਆਏ ਹੁਣ ਕਣਕਾਂ ਨੂੰ ਤੈਨੂੰ ਪਤਾ ਦੂਆ ਪਾਣੀ ਆ, ਕਣਕਾਂ ਦਾ ਬਹੁਤਾ ਪਿਆ ਵਾ ਪਾਣੀ ਖਰਾਬੇ ਕਰਦਾ, ਬੰਦਾ ਕੋਲ ਬਹਿ ਕੇ ਲਾ ਲੈਂਦਾ ਚੱਲ
ਹੂੰ ਹੂੰ ਹੂੰ
ਕਿਤੇ ਪਏ ਘਰਾੜੇ ਮਾਰਦੇ।
ਨਹੀਂ ਨਹੀਂ ਹਾਂ ਬਿਲਕੁਲ।
ਹੋ ਜਾਂਦਾ ਕਈ ਵਾਰ।
ਮੈਂ
ਇੱਕ ਵਾਰੀ ਹੋਇਆ ਨੀ ਆਪਾਂ ਫੋਨ ਮਿਲਾਈ ਗਏ, ਭਾਜੀ ਉੱਪਰ ਪਏ ਤੇ ਉੱਤੇ ਜਾ ਕੇ ਮੂੰਹ।
ਹੋਰ ਉਹ ਨੀਂਦ ਆ ਜਾਂਦੀ ਆ, ਕੋਈ ਬੜੀ ਗੱਲ ਨਹੀਂ। ਤੇ ਅਸੀਂ ਇੱਧਰ ਦੇ ਫੋਨ ਪਾ ਫੋਨ, ਦੇ ਫੋਨ ਪਾ ਫੋਨ।
ਇਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਆਓ ਇੱਕ ਵਾਰੀ, ਵੀ ਇਹ ਕਿੱਥੇ ਗਿਆ।
ਹੂੰ ਜਿੰਨੇ ਨੂੰ ਉੱਥੇ ਪਹੁੰਚਿਆ ਮੈਂ, ਜਿੰਨੇ ਨੂੰ ਯਾਰ ਹੋਣੀ ਉੱਠ ਗਏ, ਕੋਠੇ 'ਤੇ ਪਏ ਸੁੱਤੇ।
ਇਹਨੇ ਨੂੰ ਅੱਖ ਖੁੱਲ ਗਈ। ਉਹ ਜਿਹੜੀ ਉਹ ਖੇਤਾਂ ਖੂਤਾਂ ਦੀ ਨੀਂਦ ਹੁੰਦੀ ਹੈ ਬਹੁਤੀ ਥੋੜੀ ਹੁੰਦੀ ਹੈ ਯਾਰ, ਬੰਦੇ ਨੂੰ ਮਾੜੀ ਮੋਟੀ ਅੱਖ ਲੱਗ ਗਈ, ਘੰਟਾ ਖੰਡ ਲੰਘ ਗਿਆ,
ਹਾਂ ਹੂੰ
ਹੁਣ ਸਾਨੂੰ ਨਹੀਂ ਨਾ ਪਤਾ ਤੁਸੀਂ ਖੇਤਾਂ 'ਚ ਸੁੱਤੇ ਪਏ ਹੋ।
ਫੇਰ ਖੁੱਲ ਜਾਂਦੀ ਆ।
ਉਹ ਸਾਨੂੰ ਤਾਂ ਐਂ ਤਾਂ ਵੀ ਫੋਨ ਨਹੀਂ ਚੱਕਦਾ ਬਾਈ।
ਗੱਲ ਤਾਂ ਇਹ ਆ ਵੀ ਸੌ ਨਿੱਕੀ ਹੋ ਜਾਂਦੀ।
ਹਾਂ, ਸੌ ਦਿਮਾਗ 'ਚ ਖਿਆਲ ਆਉਂਦੇ ਜਦੋਂ ਭਾਈ ਐਦਾਂ ਦੀ ਕੋਈ ਗੱਲਬਾਤ ਹੋਵੇ। ਤੇ ਕਚੌਰੀਆਂ ਗਰਮਾ ਗਰਮ ਬਣ ਰਹੀਆਂ ਭਾਈ, ਆਜੋ ਜਿਹਨੇ ਵੀ ਛਕਣੀਆਂ, ਖੁੱਲ੍ਹਾ ਸੱਦਾ ਜੀ ਸਾਰਿਆਂ ਨੂੰ।
ਕਹਿੰਦੇ ਤੇ ਹੈਲਪ ਕਰਾਉਂਗਾ, ਫੜੋ
ਲੈ ਮੈਂ ਹੈਲਪ ਕਰਾ ਦਿੰਦਾ, ਮੈਨੂੰ ਕਿਆ ਹੱਦ ਹੋ ਗਈ।
ਮੈਨੂੰ ਕਹਾਂ
ਲੈ ਆਂਦਾ ਬਾਬੂ ਜੀ ਕਚੌਰੀਆਂ, ਆ ਆ ਆ ਹੈਲਪ ਵਰਗੀ ਤਾਂ ਮੌਜ ਹੀ ਨਹੀਂ, ਆਇਓ ਕਰਨਾ ਬਸ ਤਲਣੀਆਂ ਹੀ ਆ ਨਜ਼ਾਰੇ।
ਉਹ ਜੈਸਮੀਨ ਉਹ ਕਿੱਥੇ ਆ ਰੋਟੀ ਵਾਲਾ ਜਿਹਦੇ ਮੈਂ ਰੋਟੀ ਪਾਉਂਦੇ ਉਹਨੂੰ ਲਫਾਫਾ ਜਾ ਕੇ ਆ ਗਿਆ ਉਹਨਾਂ ਨੂੰ ਕਵਰੇਜ ਨੂੰ।
ਉਹ ਰਾ ਇਹ ਕਿਤੇ ਪਿਆ ਸੀ ਇਹ ਇਹਦੇ ਵਿੱਚ
ਉਹ ਇੱਥੇ ਪਿਆ ਬਾਈ ਨੀਚੇ ਹੀ। ਭਾਬੀ ਨੂੰ ਪੁੱਛ ਲਓ ਫੋਨ ਕਰਕੇ, ਉਹਨਾਂ ਫੋਨ ਕਰਕੇ ਕਹਿ ਤਾ, ਹਾਕ ਮਾਰ ਕੇ, ਹਾਕ ਮਾਰ ਕੇ।
ਆ ਪਿਆ ਏ,
ਆ ਹੈਗਾ ਹੈਗਾ ਬਾਈ, ਮਿਲ ਗਿਆ। ਲਓ ਜੀ ਕਚੌਰੀਆਂ ਗਰਮਾ ਗਰਮ, ਦੁੱਧ ਉਬਲ ਗਿਆ।
ਖਾਲੀ ਆ ਇਹ। ਪੁੱਛੋ ਆਪਣੇ ਬੇਬੀ ਨੂੰ ਬੁਲਾਓ।
ਇਹ ਤੋਂ ਪਹਿਲਾਂ ਨਾ ਦੁੱਧ ਧਰਿਆ ਹੋਇਆ ਤਾਂ ਸਾਰਾ ਸਗੋਂ ਪੈ ਗਿਆ ਨੀਚੇ ਵੀ।
ਮੰਮੀ ਤੇ ਪਾਪਾ ਜੀ ਵੀ ਨਾਲ ਦੀ ਨਾਲ ਖਾ ਲਵੇ, ਆਪਾਂ ਨੂੰ ਜੱਜਮੈਂਟ ਹੋ ਜੂ ਕਿੰਨੀਆਂ ਕੁ ਬਣ ਗਈਆਂ।
ਹੂੰ ਬਹੁਤ ਸੋਹਣੀਆਂ ਬਾਈ, ਐਨ ਇੱਕ ਨੰਬਰ ਕਚੌਰੀ ਬਣ ਰਹੀ ਆ। ਪਾਪ ਹੂੰ ਕਚੌਰੀਆਂ, ਅੱਛਾ।
ਇਹ ਮੈਨੂੰ ਪਤਾ ਕਿਹਨੇ ਸਿਖਾਈਆਂ ਤੀਆਂ? ਜਸਵੀਰ ਚਾਚੇ ਨੇ। ਚਾਚਾ ਬਣਾਉਣ ਲੱਗਿਆ ਵਾ ਸੀ, ਮੈਂ ਕਿਹਾ ਚਾਚੂ ਮੈਂ ਵੀ ਸਿੱਖਣੀ ਆ, ਜਾਣ ਕੇ ਜਿਵੇਂ ਕਹਿੰਦੇ ਨੇ ਹੁੰਦੇ ਤੈਨੂੰ ਨਹੀਂ ਆਉਣੀਆਂ, ਤੈਨੂੰ ਨਹੀਂ ਆਉਣੀਆਂ, ਆਏ ਆ ਕਹਿੰਦੇ ਤੈਨੂੰ ਨਹੀਂ ਆਉਣੀਆਂ।
ਹੂੰ ਹੂੰ ਹੂੰ
ਮੈਂ ਜਿਵੇਂ ਬਣਾ ਕੇ ਦਿਖਾਤੀ, ਮੈਂ ਕਿਹਾ ਚਾਚੂ ਲੈ, ਇੱਕ ਸ਼ੌਂਕ ਵੀ ਹੁੰਦਾ।
ਹੂੰ ਹਾਂ, ਜਾਂ ਚਾਚਾ ਜੀ ਪਹਿਲਾਂ ਰੈਸਪੀ ਵਾਲੀਆਂ ਵੀਡੀਓ ਪਾਏ ਕਰਦੇ ਤੇ ਹਨਾ।
ਰਾਈਟ।
ਹੂੰ ਬਿਲਕੁਲ। ਤੇ ਲਓ ਜੀ ਕਚੌਰੀਆਂ ਭਾਈ। ਆਹਾ, ਅੱਜ ਪਾਪਾ ਜੀ ਨੇ ਨਾ ਅਸਲ ਵਿੱਚ ਇਹ ਕਚੌਰੀਆਂ ਬਣਾਉਣ ਦਾ ਅੱਜ ਕਾਰਨ ਪਤਾ ਕਿਆ ਹੈ ਜੀ, ਤੁਹਾਨੂੰ ਦੱਸੀਏ। ਅਸੀਂ ਨਾ ਬਾਹਰ ਬੈਠੇ ਤੇ ਪਾਪਾ ਕੋਈ ਹੋਰ ਰੈਸਪੀ ਬਣਾ ਬਣਾ ਰਹੇ ਸੀਗੇ।
ਚੱਲ ਜਮਾ ਕਰ ਜਾਣੀ ਆ।
ਪਾਪਾ ਜੀ ਕਹਿੰਦੇ ਕਹਿੰਦੇ ਯਾਰ ਕਚੌਰੀਆਂ,
ਇੰਨੀ ਕੁ ਨਹੀਂ ਜਾਣਾ ਮੈਂ ਬਾਈਕ ਨਹੀਂ ਚਾਰ ਕੁ ਵਜੇ ਜਾਣਾ।
ਬਾਜੀ ਨੇ ਬਸ ਏਦਾਂ ਹੀ ਰੋਲ ਨਾਲ ਲਪੇਟ ਕੇ ਦੇ ਦੇ ਦੀਦੀ। ਇੱਥੇ ਰੋਲ ਪਿਆ ਤਾਂ ਕਿਤੇ, ਆਹ ਦੇਖ ਪਿਆ।
ਪਾਪਾ ਜੀ ਕਹਿੰਦੇ ਵੀ ਭਾਈ ਕਚੌਰੀਆਂ ਖਾਣੇ ਨੂੰ ਦਿਲ ਕਰਦਾ। ਜੈਸਮੀਨ ਨੇ ਦੇ ਨਹੀਂ ਲਾਈ, ਇਹਨੇ ਜਦੇ ਧਰਤੇ ਜੀ ਆਲੂ ਉਬਲਣੇ ਹੈਂ।
ਕਿੰਨੇ ਖਾਣੀਆਂ
ਕਹਿੰਦੀ ਕੋਈ ਗੱਲ ਨਹੀਂ ਪਾਪਾ ਜੀ ਕਚੌਰੀਆਂ ਬਣਾ ਦਿੰਦੇ ਆ।
ਚਾਰ ਕੁ ਵਜੇ ਜਾਣਾ।
ਬਾਅਦ ਚ ਤੁਸੀਂ ਕਿੰਨੀਆਂ ਖਾਣੀਆਂ ਉਸ ਹਿਸਾਬ ਨਾਲ ਬਣਾ ਲੈਂਦੀ ਨਾ ਫਿਰ ਮੈਂ।
ਮੈਂ ਦੋ ਚਾਰ ਆ ਕੇ ਖਾ ਲੂੰਗਾ।
ਬਸ ਠੀਕ ਹੈ।
ਆ ਅੱਠ ਕੁ
ਅੱਠ ਕਚੌਰੀਆਂ ਖਾਣੀਆਂ
ਉਹ ਫੇਕਣਾ ਹੀ ਹੁੰਦਾ ਪਿੰਡਾਂ ਵਾਲਿਆਂ ਦਾ ਤਾਂ
ਇੱਕ ਹੁਣ ਖਾਲੀ ਨੌ ਹੋ ਗਈਆਂ।
ਲੈ
ਹੈਂ, ਇੱਕ ਹੁਣ ਖਾ ਲਈ। ਹਾਂ ਨਾ ਨਾ ਠੀਕ ਆ ਫਿਰ, ਜਦ ਕੰਮ ਕਰਨਾ ਠੋਕ ਕੇ ਫਿਰ ਭਾਈ ਭੁੱਖ ਤਾਂ ਲੱਗਦੀ ਉਹ ਆ, ਠੀਕ ਆ ਨਾ।
ਨਹੀਂ ਆਹੋ ਫਿਰ ਉਹ ਤਾਂ ਠੀਕ ਹੈ।
ਤੇ ਹੁਣ ਜੇ ਆਪਾਂ ਕਹੀਏ ਵੀ ਕੁਰਸੀ ਪਰ ਘੁੰਮਣੇ ਵਾਲੀ 'ਤੇ ਬੈਠਾ ਬੰਦਾ, ਉਹਨੂੰ ਤਾਂ ਫਿਰ ਬਾਈ ਉਹਦਾ ਔਰ ਜਿਹੜਾ ਕੰਮ ਕਰਨੇ ਵਾਲਾ ਬੰਦਾ ਉਹਦਾ ਫਰਕ ਤਾਂ ਹੁੰਦਾ ਹੀ ਆ।
ਲੈ
ਖੜ੍ਹ ਜਾ ਇੱਕ ਮਿੰਟ, ਇੱਧਰ ਨੂੰ ਸੇਕ ਲੱਗ ਲੈਣ ਦੇ ਮਾੜਾ ਜਿਹਾ।
ਜੀ ਜਾਲੋ ਵੀ ਨਾ
ਨਹੀਂ ਉਹ ਮਾੜੀਆਂ ਰਾੜੀਆਂ ਵੀ ਚੰਗੀਆਂ ਲੱਗਦੀਆਂ।
ਦੀਦੀ, ਪਾਪਾ ਜੀ ਨੂੰ ਮੰਮੀ ਨੂੰ ਪਾ ਕੇ ਦੇ ਦਿੰਦੇ, ਫਿਰ ਤੁਸੀਂ ਮੈਨੂੰ ਦੱਸ ਦਿਓ ਵੀ ਕਿੰਨੀਆਂ ਕੁ ਬਣਨੀ ਹੈ।
ਹੂੰ, ਨਾਲ ਦੀ ਨਾਲ ਛਕਾਓ ਸਾਰਿਆਂ ਨੂੰ ਗਰਮ ਗਰਮ।
ਤਾਂ ਹੀ ਤਾਂ ਮੈਂ ਕਹਿਣੀ ਆ ਵੀ ਫਿਰ ਛੇਤੀ ਬਣੂਗੀ।
ਬਿਲਕੁਲ। ਹੂੰ, ਲਓ ਜੀ ਭਾਈ ਕਚੌਰੀਆਂ ਵਾਲਾ ਕੰਮ। ਆ ਜਾਓ ਜੀ ਨੇ ਜੀ ਨੇ ਛਕਣੀਆਂ, ਖੁੱਲਾ ਸੱਦਾ।
ਗਰਮਾ ਗਰਮ ਚਾਹ ਪਕੌੜਿਆਂ ਦਾ ਕਚੌਰੀਆਂ ਦਾ ਲੰਗਰ ਹਾਜ਼ਰ ਹੈ ਜੀ।
ਹਾਂ, ਕੁੱਕ ਸਾਡਾ ਹੁਣ ਲੱਗਿਆ ਹੋਇਆ ਬਣਾਉਣ ਹੁਣ।
ਮੈਨੂੰ ਨਾ ਮੈਨੂੰ ਬਣਾਉਣ ਦਾ ਸਵਾਦ ਤਾਂ ਆਉਂਦਾ ਹੈ, ਰੋਟੀ ਹੋਵੇ ਚਾਹੇ ਤਾਂ ਵੀ ਨਾਲ ਦੇ ਨਾਲ ਅਗਲਾ ਖਾ ਲਵੇ ਤੇ ਉਹਦਾ ਪਤਾ ਲੱਗ ਜਾਂਦਾ ਹੈ।
ਹੂੰ ਹਾਂ ਹਾਂ, ਇਹ ਤਾਂ ਹੈ ਬਿਲਕੁਲ। ਨਾਲ ਦੀ ਨਾਲ ਨਾਲੇ ਖਾਣ ਵਾਲੇ ਦਾ ਵੀ ਫਾਇਦਾ, ਉਹ ਵੀ ਗਰਮਾ ਗਰਮ ਖਾ ਲੈਂਦਾ, ਨਾਲੇ ਬਣਾਉਣ ਵਾਲੇ ਦਾ, ਕਿ ਨਹੀਂ?
ਇਹ ਤਾਂ ਹੈ ਜੀ। ਥੱਲੋਂ ਤੁਹਾਡੀ ਵਾਰੀ ਆ ਜੀ।
ਉਹ ਮੈਂ ਤਾਂ ਭੁੱਲੇ ਗਿਆ, ਬਲਜਿੰਦਰ ਬੂਆ ਦੀ ਗੱਲ ਕਰਦੀ ਤੀ, ਕਿਆ ਕਹਿੰਦਾ?
ਦੇਖਿਆ ਜੀ? ਹਾਂ, ਮੈਂ ਬਲਜਿੰਦਰ ਬੂਆ ਦੀ ਗੱਲ ਕਰਦੀ ਤੀ। ਬੂਆ ਨਾ ਉਹਦੇ ਵਿੱਚ ਬਣਾਉਂਦੀ ਆ ਲਿਫਾਫੇ 'ਚ, ਤੇ ਮੱਕੀ ਦੀ ਰੋਟੀ ਵੀ ਪਹਿਲਾਂ ਲਿਫਾਫੇ 'ਚ ਬਣਾਉਂਦੇ ਹੁੰਦੇ ਤੇ ਹੁਣ ਤਾਂ ਚਲੋ ਹੱਥ ਪਰ ਆ ਗਈ।
ਹੂੰ, ਅੱਛਾ। ਹੂੰ ਹੂੰ ਹੂੰ
ਬਹੁਤ ਸਵਾਦ ਬਣਦੀ ਹੁੰਦੀ ਸੀ, ਬਹੁਤ ਚੀਜ਼ਾਂ ਦਾ ਛੱਡ ਦੋ।
ਹੂੰ ਬਸ ਹੋ ਗਈ।
ਹੋ ਤਾਂ ਗਈ, ਹੁਣ ਫੂਕਣੀ ਆ, ਉਹ ਕੱਢਣੀ ਵੀ ਪੈਣੀ ਆ ਜੀ।
ਹੂੰ, ਉਹ ਨ- ਮਾੜੀਆਂ ਜਿਹੀਆਂ ਰਾੜੀਆਂ ਵੀ ਚੰਗੀਆਂ ਲੱਗਦੀਆਂ ਜੈਸਮੀਨ। ਬਾਕੀ ਭਾਈ ਹਰੇਕ ਦਾ ਆਪਣਾ ਆਪਣਾ ਖਾਣ ਦਾ, ਬਣਾਉਣ ਦਾ ਅਲੱਗ-ਅਲੱਗ ਹੁੰਦਾ ਸਿਸਟਮ। ਤੇ ਦੇਖੋ ਜੀ, ਅੱਜ ਸਾਨੂੰ ਲੱਗਦਾ ਤਾਂ ਵੀ ਲਾਲ ਆਲੂ ਤਾਂ ਹੈ ਨਹੀਂ, ਹੈ ਨਾ ਜੈਸਮੀਨ?
ਸਭ ਦੇ ਮੂੰਹ ਬੰਦ ਕਰਤੇ ਮੈਂ।
ਵੀ ਭਾਈ ਵੀ ਆਲੂ
ਕਿੰਨੇ ਦੀਦੀਆਂ ਵੀ ਕਹਿੰਦੀਆਂ ਹੁੰਦੀਆਂ ਕਿ ਲਾਲ ਆਲੂ ਨਹੀਂ ਹੈਗੇ। ਮੇਰੇ ਖਿਆਲ 'ਚ ਮੈਨੂੰ ਲੱਗਦਾ ਆਪਣੀ ਦੀਦੀ ਵੀ ਕਹਿੰਦੀ ਹੁੰਦੀ ਆ। ਆਹ ਕਰ ਲੋ ਚੈੱਕ, ਨਾਰਮਲ ਆਲੂਆਂ ਦੀ ਕਚੌਰੀਆਂ ਬਣਾਈਆਂ ਮੈਂ, ਲੋ ਕਰ ਲੋ ਚੈੱਕ।
ਹੂੰ ਹੂੰ ਨਹੀਂ ਬਿਲਕੁਲ ਲਾਲ ਆਲੂ ਕਹਿੰਦੇ ਵੀ ਨਿਕਲਦਾ ਨਹੀਂ ਹੁੰਦਾ ਕਚੌਰੀ ਚੋਂ, ਪਰ ਹੈਗੀ ਤੇ
ਹਾਂ, ਉਹ ਹੈਗੀ ਗੱਲ ਇਹ ਵੀ ਨਿਕਲਦਾ ਨਹੀਂ ਹੁੰਦਾ, ਪਰ ਇਹ ਚਿੱਟਾ ਵੀ ਨਹੀਂ ਨਿਕਲਦਾ ਤੁਹਾਡੇ ਸਾਹਮਣੇ।
ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਐਨ ਵਧੀਆ ਕਚੌਰੀ ਬਣ ਰਹੀ ਆ, ਕੋਈ ਆਲੂ ਨਹੀਂ ਨਿਕਲਦਾ। ਇਹ ਆਹ ਦੇਖੋ, ਕਿਉਂਕਿ ਐਟ ਏ ਟਾਈਮ ਇਹ ਸਲਾਹ ਬਣੀ ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਮ, ਪ- ਇੱਕ ਕਹਿ ਲਓ ਵੀ ਖਾਣੇ ਦੀ ਰੀਝ ਪੂਰੀ ਕਰਨੀ ਆ, ਹੁਣ ਲਾਲ ਆਲੂ ਕਿਹੜਾ ਲੈਣ ਜਾਊਂਗਾ, ਵੀ ਤੁਸੀਂ ਇਹਦੀਆਂ ਇਹਦੀਆਂ ਹੀ ਬਣਾ ਲੈਂਦੇ ਆ, ਦੇਖੀ ਜਾਉਂਗੇ ਅਸੀਂ ਕਿਹਾ। ਪਰ ਦੇਖ ਲਓ ਕੋਈ ਆਲੂ ਨਹੀਂ, ਕੋ ਇੱਕ ਵੀ ਆਲੂ ਨਹੀਂ ਨਿਕਲਿਆ ਵਿੱਚੋਂ, ਐਨ ਵਧੀਆ ਕਚੌਰੀਆਂ ਬਣ ਰਹੀਆਂ।
ਏਦਾਂ ਹੀ ਹੈ ਫਿਰ। ਮੈਂ ਬਾਬਾ ਜੀ ਦਾ ਨਾਮ ਲੈ ਕੇ ਸ਼ੁਰੂ ਕਰਿਆ ਤਾਂ ਨਾ ਮੈਂ, ਬਾਬਾ ਜੀ ਸਿਰੇ ਤੁਸੀਂ ਚੜਾਉਣਾ।
ਹੂੰ ਲੈ ਫਿਰ ਬਾਬਾ ਜੀ ਦਾ ਨਾਮ, ਕੋਈ ਵੀ ਕੰਮ ਆ ਭਾਈ ਬਾਬਾ ਜੀ ਦਾ ਨਾਮ ਦੇਖਦੇ ਥੋੜੀ ਰਾੜ ਲਾ ਹੋਰ।
ਬਹੁਤ ਆ ਜੀ।
ਓਹੋ ਜੈਸਮੀਨ,
ਸਰ ਆ ਦੇਖੋ ਲਾਲੇ ਨਾਲ ਤਾਂ ਹੋਈ ਵੀ, ਤੁਸੀਂ ਕਾਲੀਆਂ ਕਰੀ ਜਾਂਦੇ ਹੋ।
ਕਾਲੀਆਂ ਨਹੀਂ, ਰਾੜੀ ਵੀ ਤਾਂ ਬਹੁਤ ਸਵਾਦ ਲੱਗਦੀ ਕਚੌਰੀ।
ਕਿਸੇ ਕਿਸੇ ਨੂੰ।
ਤੇ ਬਾਬਾ ਜੀ ਦਾ ਤਾਂ ਭਾਈ ਨਾਮ ਹਰੇਕ ਪਾਸੇ ਹੀ ਲੈਣਾ ਚਾਹੀਦਾ, ਮਹਾਰਾਜ ਰ- ਦੀ ਕਿਰਪਾ ਨਾਲੇ ਤਾਂ ਸ੍ਰਿਸ਼ਟੀ ਚੱਲਦੀ ਆ, ਹਨਾ। ਤੇ ਜੇ ਦੇਖਿਆ ਜਾਵੇ ਉਹਨਾਂ ਬਗੈਰ ਕੁਛ ਨਹੀਂ ਹੈਗਾ। ਆਹ ਹੁਣ ਕਚੌਰੀਆਂ ਬਣਾਉਣ ਦਾ ਹੁਕਮ ਜੇ ਕਿਤੇ ਸਾਡੀ ਕਿਸਮਤ ਵਿੱਚ ਲਿਖਿਆ ਵਾ ਤਾਂ ਤਾਂ ਹੀ ਬਣਾ ਰਹੇ ਅੱਜ।
ਰਾਈਟ।
ਹੂੰ ਦਾਣਾ ਪਾਣੀ ਸਾਰਾ ਮਾਲਕ ਨੇ ਲਿਖਿਆ ਹੋਇਆ ਭਾਈ, ਜਿੱਥੇ ਚੁਗਣਾ ਬੰਦੇ ਨੇ ਹਨਾ, ਜੇ ਕਿਸੇ ਨੇ ਬਾਹਰ ਜਾ ਕੇ ਚੁਗਣਾ ਉਹਨੇ ਮਤਲਬ ਕਿਆ ਹੋਇਆ।
ਤੇਲ ਪਾਉਣਾ ਸੀਗਾ ਮੈਨੂੰ ਮਾੜਾ ਜਿਹਾ।
ਤੇਲ ਠੰਡਾ ਲੈ ਇੱਧਰ ਤੇ ਮੈਂ ਦਿੰਦਾ, ਇੱਕ ਮਿੰਟ ਇੱਥੇ ਪਿਆ ਤਾ ਆ ਲੈ।
ਆਹੋ ਆਹੋ, ਪਾ ਦੋ ਮਾੜਾ ਜਿਹਾ ਖੋਲ, ਏਦਾਂ ਹੀ ਪਾ ਦੋ ਜਿਹੜਾ ਉੱਪਰ ਤੇ ਹੁੰਦਾ ਏਦਾਂ।
ਕਿੰਨਾ ਕੁ ਪਾਉਣਾ ਦੱਸ ਦੀ।
ਬਸ ਕਰੋ।
ਨਾ ਭਾਈ ਲਓ ਜੀ ਭਾਈ, ਗਰਮਾ ਗਰਮ ਕਚੌਰੀਆਂ ਦੇ ਨਾਲ ਨਾਲ ਹੁਣ ਇੱਕਣੀ ਪਾਪਾ ਜੀ ਨੂੰ ਪਾ ਕੇ ਤੇ ਮੰਮੀ ਨੂੰ ਪਾ ਕੇ ਗਰਮਾ ਗਰਮ ਖਿਲਾਉਣੀਆਂ। ਉੱਧਰ ਭਰ ਗਿਆ ਸਾਡਾ ਬੋਹੀਆ ਹੈਂ ਕਚੌਰੀਆਂ ਨਾਲ। ਨਾਲ ਦੀ ਨਾਲ ਇੱਕ ਜਾਣੇ ਨੇ ਬਣਾਈ ਜਾਣੀਆਂ, ਇੱਕ ਜਾਣਾ ਉੱਧਰ ਭਾਬੀ ਲੱਗੇ ਭਾਈ ਵਰਤਾਉਣ, ਦਹੀਂ ਆ ਗਿਆ ਨਾਲ ਹੈਂ।
ਬਸ ਥੋੜੀ ਜਿਹੀ ਰਹਿ ਗਈਆਂ, ਦੀਦੀ ਨੇ ਸਰਵ ਕਰਕੇ ਦੇਈ ਜਾਣੀ ਆ। ਅੱਜ ਦੀਦੀ ਆਪਾਂ ਤੇ ਗੁੱਸੇ ਆ, ਪਤਾ ਨਹੀਂ ਬੋਲਦੀ ਨਹੀਂ ਆਪਣੇ ਨਾਲ ਅੱਜ।
ਕਾਹ ਤੇ ਗੁੱਸੇ ਆ?
ਮੈਨੂੰ ਰਾਣੀ ਹਾਰ ਲੈ ਕੇ ਨਹੀਂ ਦਿੱਤਾ, ਜੈਸਮੀਨ ਨੂੰ ਲੈ ਕੇ ਦੇਤਾ ਤੇ ਮੈਂ ਗੁੱਸੇ ਅੱਜ ਤੁਹਾਡੇ ਨਾਲ।
ਹੂੰ ਅੱਛਾ, ਵਾਹ ਵੀ ਵਾਹ, ਰਾਣੀ ਹਾਰ।
ਹੂੰ ਹੋਰ ਕੀ, ਹੋਰ ਕੀ,
ਹਾਂ ਜੇ ਹਾਂ ਇਹ ਰਾਣੀ ਹਾਰ ਮੈਂ ਲੈ ਕੇ ਦੇਣ ਲੱਗ ਗਿਆ ਜਾਂ ਜਾਂ ਫਿਰ ਐਦਾਂ ਗੁੱਸੇ ਹੋਏ ਤੇ ਤੁਹਾਨੂੰ ਭਾਈ ਕੱਲੀ ਕੱਲੀ ਡਿਮਾਂਡ ਲਾ ਕੇ ਪੂਰੀ ਕਰਨ ਅਸੀਂ ਮਹਿਰ ਬਾਈ ਨਾ ਫਿਰ ਤਾਂ ਅਸੀਂ ਤੁਹਾਡੇ ਜੋਗੀ ਰਹਿ ਗਏ, ਮੈਂ ਸੌ ਸਾਨੂੰ ਵੇਚਣੀਆਂ ਪੈਣੀਆਂ।
ਫਿਰ ਤਾਂ ਮਜ਼ਾ ਹੀ ਆ ਜਾਊਗਾ। ਉਹ ਤੁਸੀਂ ਸਾਡੇ ਵਾਸਤੇ ਹੀ ਆ, ਹੋਰ ਕਿਹਦੇ ਵਾਸਤੇ ਆ?
ਫੇ ਮੈਂ ਦੀ ਨਹੀਂ ਕਹਿ ਲਓ ਵੀ ਦੇਖ ਰੇਖ ਹੋਣੀ।
ਵੇਖ ਲਾ ਕੀ ਕਹਿੰਦਾ, ਤੁਹਾਡੇ ਜੋਗੇ ਦੇਖ ਲੈ ਕਿਸੇ ਹੋਰ ਦਾ ਹੋਇਆ ਕਿਸੇ ਨਾ ਤੁਸੀਂ ਕਿਸੇ ਹੋਰ ਦੇ ਹੋਏ ਫਿਰਦੇ ਹੈ।
ਗਲਤ ਗੱਲ ਹੈ ਜੀ, ਤੁਹਾਨੂੰ ਅਸੀਂ ਤੁਹਾਡੀ ਮੈਸਾਂ ਥੋੜੀ ਬਤਾਉਣੀਆਂ ਹੈ।
ਉਹ ਲੈ ਹੋਰੇ ਪਾਸੇ
ਵੇਖ ਲਾ ਇਹਨੇ ਕੁਛ ਹੋਰ ਕਿਹਾ ਹੀ ਆਪਾਂ ਨੂੰ, ਦੇਖ ਲਾ ਕਿਆ ਲੱਗਾ।
ਉਹ ਲੈ
ਵਾਹ ਮੰਮੀ, ਆ ਦੇਖ ਲੈ, ਰਵਿੰਦਰ ਕਹਿੰਦਾ ਮੈਂ ਕਿਸੇ ਹੋਰ ਦਾ ਹੈ।
ਲੈ ਮੰਮੀ ਨੇ ਪਵਾਊ ਗਾਲਾਂ। ਤੇ ਇੱਧਰ ਭਾਈ ਪੈ ਗਿਆ ਪ੍ਰਸ਼ਾਦਾ ਪਾਪਾ ਜੀ ਤੇ ਮੰਮੀ ਦਾ। ਤੇ ਅੰਦਰ ਹੁਣ ਸਾਡੀ ਚਿੰਗਲ ਪੌਂਡ ਵੀ ਅੰਦਰ ਖੌਰੂ ਪਾਇਆ ਵਾ ਉਹਨਾਂ ਨੇ ਵੀ ਕਿਤੇ।
ਮੈਂ ਲੈ ਕੇ ਜਾ
ਮੈਂ ਵੀ ਆ ਗਈ, ਮੈਂ ਵੀ ਆ ਗਈ, ਚਲੋ ਚਲੋ।
ਇੱਧਰ ਡਰਾਇੰਗ ਰੂਮ ਤੇ ਬਿਠਾਉਣਾ ਨਾ, ਨਹੀਂ ਤਾਂ ਮੱਛੀ ਥੱਲੇ ਤਾਂ ਖਾਣ ਇੱਧਰ ਹੀ ਬੁਲਾਉਣਾ।
ਹਾਂ, ਇੱਧਰ ਨੂੰ ਬੁਲਾਓ ਉਹਨਾਂ ਨੂੰ ਹਨਾ, ਉਧਰ ਤਾਂ ਫਿਰ ਨਿਆਣਿਆਂ ਕਰਕੇ। ਇੱਕ ਆ ਬੈਠਾ ਲੱਡੂ ਸਾਡਾ, ਆ ਦੇਖੋ, ਲੈ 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 ਲੈ। ਹਾਂ ਬਸ ਠੀਕ ਆ, ਇੱਥੇ ਬੈਠੀ ਫੋ ਗੋਲ ਗੱਪੇ।
ਗੋਲ ਗੱਪੇ ਖਾ ਕੇ ਬੈਠੀ ਅਗਲੀ। ਹਾਂ, ਹੋਰ ਕਿਆ।
ਹਾਂ ਬਣਾਏ ਤੇ।
ਇਹਨੇ ਇਹ ਇਹਦੇ ਵਾਸਤੇ ਲਿਆਂਦੇ ਲਿਆਂਦੇ ਹੀ ਰਹਿੰਦੇ ਆਪਾਂ ਸੌਦਿਆਂ ਤੇ ਲਿਖੇ ਨਹੀਂ ਸੀ ਆਪਾਂ।
ਹਾਂ ਅੱਛਾ, ਉਹੀ ਜਿਹੜੇ ਰੈਡੀਮੇਡ ਵਾਲੇ, ਠੀਕ ਆ ਠੀਕ ਆ।
ਹੂੰ ਦੂਏ ਬਣਾ, ਜੇ ਮੈਂ ਦੂਏ ਬਣਾਉਣ ਲੱਗ ਪਈ ਇਹਨੇ ਮੇਰਾ ਸਿਰ ਖਾ ਜਾਣਾ ਸਰਾਣੇ ਖੜੀ ਖੜੀ ਨੇ ਆਉਂਦੀ।
ਤੇ ਗੋਲ ਗੱਪ ਬੁਲਾਓ ਫਿਰ ਪਾਪਾ ਜੀ ਨੂੰ, ਮੰਮੀ ਨੂੰ, ਨਾਲੇ ਗਰਮਾ ਗਰਮ ਛਕ ਲੂੰਗੇ।
ਹਾਂ, ਮੈਂ ਬੁਲਾ ਕੇ ਲਿਆਉਂਦੀ ਉਹਨਾਂ ਨੂੰ, ਤੇ ਪਹਿਲਾਂ ਪਾਣੀ ਪਾ ਕੇ ਰੱਖ ਦਵਾਂ।
ਹਾਂ, ਇਹ ਲੱਡੂ ਸਾਡਾ ਇਹੋ ਜਿਹਾ ਨਾ ਜੀ, ਇਹ ਇਹ ਗੋਲ ਗੱਪੇ ਬਹੁਤ ਸ਼ੌਕੀਨ, ਖੁਸ਼ ਬਹੁਤ ਹੋ ਕੇ ਖਾਂਦਾ ਇਹ, ਤਾਂ ਕਰਕੇ ਫਿਰ ਰੈਡੀਮੇਡ ਡੱਬ ਲਿਆ ਕੇ ਰੱਖਣਾ ਪੈਂਦਾ ਡੱਬਾ ਉਹਦੇ 'ਚੋਂ, ਜਦੋਂ ਕਹਿੰਦੀ ਆ ਫਿਰ ਇੱਕ ਦੋ ਬਣਾ ਕੇ ਦੇ ਦਈਦੇ ਇਹਨੂੰ ਕੱਦੂ ਨੂੰ। ਤੇ ਹੁਣ ਪਾਪਾ ਜੀ ਆ ਜਾਵੇ। ਲਓ ਜੀ, ਪਾਪਾ ਜੀ ਤੇ ਮੰਮੀ ਆ ਗਏ ਭਾਈ, ਲੱਗੇ
ਮਹਾਰਾਜ ਸੱਚੇ ਪਾਤਸ਼ਾਹ।
ਲੱਗੇ ਹੁਣ ਪ੍ਰਸ਼ਾਦਾ ਛਕਣ। ਦੇਖਦੇ ਆ ਹੁਣ ਕਿਆ ਰਿਜ਼ਲਟ ਨਿਕਲਦਾ। ਮੰਮੀ ਨਾਲ ਹੁਣ ਕੁਛ ਨਹੀਂ ਕਿਹਾ ਵਾ ਅਸੀਂ ਵੀ ਕਿਵੇਂ ਦਾ, ਅਸੀਂ ਚੈੱਕ ਕਰ ਲਈਆਂ ਵੈਸੇ ਤਾਂ, ਬਾਕੀ ਹੁਣ ਇਹ ਆਪ ਦੱਸਣਗੇ ਕਿਵੇਂ ਦੀਆਂ ਲੱਗੀਆਂ। ਗਰਮ ਬਹੁਤ ਆ ਮੰਮੀ, ਮਾੜਾ ਦੇਖ ਕੇ,
ਹੂੰ।
ਬਿਲਕੁਲ ਤਾਜ਼ੀਆਂ ਤਾਜ਼ੀਆਂ।
ਠੀਕ ਬਣੀ ਮੈਂ ਆਲੂ ਕਾ ਲਿਆਂਦੇ ਤੁਸੀਂ? ਪਤਾ ਹੀ ਲੱਗਿਆ
ਆਲੂ ਕਿਹੜੇ ਆਲੂ? ਲਾਲ ਆਲੂ।
ਨਾ ਰੌਲਾ ਨਾ ਗੋਲਾ।
ਉਹ ਇਹਦਾ ਪਾਪਾ ਜੀ ਨੇ ਸ਼ਾਮ ਨੂੰ ਫਿਰਦਿਆਂ ਨੇ ਬਾਹਰ ਕਿਹਾ ਨਹੀਂ ਤਾਂ ਕਹਿੰਦੇ ਵੀ ਕਚੌਰੀ ਖਾਣ ਨੂੰ ਦਿਲ ਕਰਦਾ।
ਪਾਪਾ ਜੀ ਖੁਸ਼ ਹੈ?
ਹਾਂ,
ਹਾਂ ਜੀ, ਹਾਂ, ਬਹੁਤ ਵਧੀਆ।
ਹਲੇ ਤਾਂ ਪਾਪਾ ਜੀ ਨੂੰ ਟੇਸਟ ਕਰ।
ਹਾਂ,
ਠੀਕ ਆ ਭਾਈ, ਮੈਂ ਤਾਂ ਕਰਦੀ ਹਾਂ, ਠੀਕ ਆ,
ਪਾਪਾ ਜੀ ਦੀ ਅੱਜ ਰੀਝ, ਹਾਂ
ਹੂੰ।
ਓਕੇ ਆ।
ਮੰਮੀ ਨੂੰ ਦੂਸਰੀਆਂ ਲੱਗੀਆਂ, ਮੰਮੀ ਨੂੰ ਦੂਸਰੀਆਂ ਲੱਗ
ਪਾਪਾ ਜੀ ਦੀ ਰੀਝ ਪੂਰੀ ਕਰਤੀ ਅੱਜ। ਹੈ ਪਾਪਾ ਜੀ, ਇੱਧਰ ਨੂੰ ਮੂੰਹ ਚੱਕ ਕੇ ਦੱਸੋ ਨਾ ਮਾੜਾ ਜਿਹਾ।
ਹੂੰ।
ਪਾਪਾ ਜੀ
ਹਾਂਜੀ ਹਾਂਜੀ, ਬਹੁਤ ਵਧੀਆ।
ਹਾਂ, ਹੁਣ ਬਣੀ ਨਾ ਗੱਲ, ਮਾੜਾ ਜਿਹਾ ਉੱਪਰੋਂ ਮੂੰਹ ਚੱਕ ਕੇ ਦੱਸੀਦਾ ਹੁੰਦਾ ਵੀ ਭਾਈ ਕਿਵੇਂ ਬਣੀਆਂ ਚੀਜ਼ਾਂ।
ਪਾਪਾ ਜੀ ਨੂੰ ਪਸੰਦ ਨਹੀਂ ਆਈਆਂ।
ਨਾ ਨਾ, ਬਹੁਤ ਵਧੀਆ ਪੁੱਤ।
ਹੂੰ, ਪਸੰਦ ਆ ਤਾਂ ਭਾਈ ਤਾਂ ਸਵਾਦ ਲਾ ਲਾ ਖਾਂਦੇ ਆ।
ਹੂੰ। ਤੇਰੀਆਂ ਬ-
ਹਾਂ
ਤੇਰੀਆਂ ਬਣੀਆਂ ਪਸੰਦ ਨਹੀਂ ਆਊ।
ਬਿਲਕੁਲ ਬਿਲਕੁਲ
ਨਾ ਠੀਕ ਆ, ਸੱਚੀ ਆ।
ਬਿਲਕੁਲ ਭਾਈ, ਕਚੌਰੀਆਂ ਇੱਕ ਨੰਬਰ ਬਣੀਆਂ ਵੀਆਂ, ਮੈਂ ਵੀ ਛਕੀ ਆ ਭਾਈ ਕਚੌਰੀ।
ਵਧੀਆ ਨੇ।
ਮੰਮੀ, ਕਚੌਰੀਆਂ 'ਚ ਕੁਛ ਲੱਗ ਨਹੀਂ ਲੱਗਦਾ, ਕਚੌਰੀਆਂ 'ਚ ਕੁਛ ਲੱਗ ਨਹੀਂ ਲੱਗਦਾ।
ਲੱਗ ਗਿਆ।
ਮੇਥੀ ਪਾਈ ਵੀ ਲੱਗ।
ਮੇਥੀ ਤਾਂ ਪਾਈ ਆ ਥੋੜੀ ਜੀ।
ਹੂੰ।
ਉਸ ਤੋਂ ਇਲਾਵਾ ਕਚੌਰੀਆਂ ਦਾ ਸਾਗ।
ਅੱਛਾ, ਸਹਿਜ ਸਹਿਜ ਤਾਂ ਠੀਕ ਹੈ। ਮੈਂ ਕਿਹਾ ਊਂ ਤਾਂ ਮੈਨੂੰ ਸਾਰਾ ਕੁਝ ਉਹੀ ਲੱਗਦਾ, ਮੈਂ ਤਾਂ ਹੀ ਦੇਖਦੀ ਆ।
ਲੈ ਮੰਮੀ ਕਹਿੰਦੇ ਠੀਕ ਆ।
ਉਹ ਸੈ ਮਸਾਜ ਨੂੰ ਮੈਂ ਹੀ ਕਿਹਾ, ਮੈਂ ਕਿਹਾ ਥੋੜੀਆਂ ਬੜੀਆਂ ਬਣਾਤੀਆਂ।
ਹਾਂ, ਨਹੀਂ, ਸਹਿਜ ਤਾਂ ਠੀਕ ਹੈ ਬੜਾ।
ਹਾਂ
ਬੜੀਆਂ ਬਣਾਈਆਂ ਵੀ ਕੱਚਾ ਆਟਾ ਨਾ ਰਹੇ, ਬੜੀ ਬਣ ਜਵੇ ਚਾਹੇ।
ਹੂੰ।
ਹੂੰ ਹੂੰ।
ਹੂੰ, ਨਹੀਂ ਬਣੀਆਂ ਇੱਕ ਨੰਬਰ ਆ। ਫਿਰ ਆੜੀਆਂ ਮੰਮੀ ਮੈਂ ਆ ਨਾ, ਤਾਂ ਕਰਕੇ
ਅੱਛਾ,
ਹਾਂ।
ਉਹਦੇ ਕਿੱਧਰ ਚੱਪੇ ਕਰ ਗਈ।
ਨਹੀਂ, ਪਕਾਉਣੇ ਵਾਲੀ ਤਾਂ ਇਹ ਹੈ ਬੜੇ ਬਸ ਸਹਿਜ
ਹੂੰ।
ਸਾਰਾ ਕੁਝ ਮੈਂ
ਹਾਂ ਹਾਂ
ਰਾੜੀਆਂ ਤੂੰ।
ਕਰਿਆ।
ਬਾਈ, ਨੂਣ ਮਿਰਚ ਦੇਖੋ ਜੈਸਮੀਨ ਨੇ ਰਲਾਇਆ, ਬਾਕੀ ਅ, ਬੇਲੀਆਂ ਵੀ ਮੈਂ ਆ।
ਹੂੰ, ਲੈ
ਹੈਂ, ਹਰਗੁਣ ਉੱਠ ਗਈ। ਅੱਛਾ, ਤੇ ਨਹੀਂ ਭਾਈ ਜੈਸਮੀਨ ਨੇ ਹੀ ਬਣਾਈਆਂ। ਮੈਂ ਤਾਂ ਮੈਂ ਤਾਂ ਪੰਜ ਸੱਤ ਕ ਕੱਢੀਆਂ ਏ ਜ਼ਰੂਰ ਕੜਾਹੀ ਚੋਂ,
ਨਹੀਂ ਬਣਾਈਆਂ ਭਾਈ।
ਹੂੰ।
ਪਰ ਬਹੁਤ ਵਧੀਆ ਹੈ, ਨੂਣ ਮਿਰਚ ਇੱਕ ਨੰਬਰ ਆ। ਤੇ ਬਸ ਅੱਜ ਕੁਦਰਤੀਓ ਜੀ ਕਰ ਗਿਆ,
ਅਜੇ ਕਚੌਰੀਆਂ ਵੀ ਖਾ ਲਈਆਂ।
ਹੂੰ।
ਪਾਪਾ ਜੀ ਨੇ ਕਹਿ ਤਾ ਕੁਦਰਤੀਓ, ਫੇ ਮੇਰੇ ਵੀ ਮੂੰਹ 'ਚ ਪਾਣੀ ਆ ਗਿਆ।
ਹੋਰ
ਮੈਂ ਕਿਹਾ ਯਾਰ ਕਾਫੀ ਟਾਈਮ ਹੋ ਗਿਆ ਹੁਣ।
ਇਹ ਬਣਾ ਬਣਾਉਣੀ ਬਣਨੀਆਂ ਚਾਹੀਦੀਆਂ ਕਹਿੰਦਾ।
ਹਾਂਜੀ ਹਾਂ, ਮੈਂ ਕਿਹਾ ਫੇ ਅੱਜ ਬਣਾਓ ਭਾਈ। ਹੁਣ ਪਾਪਾ ਜੀ ਨੇ ਕਹਿ ਤਾ, ਹੁਣ ਕਚੌਰੀਆਂ ਬਣਾਓ।
ਹੂੰ।
ਬਹੁਤ ਦੇਰ ਹੋ ਗਈ ਨਹੀਂ ਪਾਪਾ ਜੀ ਖਾਧੀਆਂ ਨੂੰ।
ਹਾਂ।
ਹੋ ਗਈ, ਉਹਦੀ ਖਾਧੀ ਵੀ ਆ ਦੀਵਾਲੀ ਦੀਆਂ।
ਦਵਾਈ ਦੀਆਂ
ਦੀਵਾਲੀ ਦੀਆਂ, ਹਾਂ ਦੀਵਾਲੀ ਦੀਆਂ ਖਾਧੀਆਂ ਵੀ ਆ, ਸਮਝ ਲਓ ਦੋ ਦੋ
ਦੀਵਾਲੀ ਦੀ ਖਾਧੀ ਵੀ ਤੀਆਂ।
ਅੱਛਾ, ਦੀਵਾਲੀ ਦੀਆਂ ਮੈਂ ਪੇਕੇ ਦੀ ਨਾ ਤੀ।
ਢਾਈ ਮਹੀਨੇ ਹੋ ਗਏ,
ਦੋ ਢਾਈ ਕੀ ਵੱਧ ਹੋ ਗਏ।
ਉਸ ਤੋਂ ਬਾਅਦ ਹੁਣ ਖਾਧੀਆਂ।
ਵੱਧੇ ਹੋ ਗਏ ਆ ਨਾ ਜੀ।
ਹਰਗੁਣ ਗਿਆਰਾਂ ਦਿਨਾਂ ਦੀ ਹੋਈ ਸੀ ਦੀਵਾਲੀ ਨੂੰ।
ਹੂੰ।
ਫਿਰ ਤਾਂ ਚਾਰ ਮਹੀਨੇ ਹੋ ਗਏ ਸਮਝ ਲਓ, ਚਾਰ ਸਾਢੇ ਤਿੰਨ ਮਹੀਨੇ ਹੋ ਗਏ। ਉੱਠ ਗਈ ਲੱਡੂ
ਹੋ ਗਏ ਸਾਡੇ ਮਹੀਨੇ।
ਤੱਕ ਮੱਥੇ ਰੱਖਾਂ।
ਹੋਰ ਕੀ, ਦੀਵਾਲੀ ਤਾਂ ਕੱਦੀ ਲੰਘੀ ਆ ਮੰਮੀ।
ਦੀਵਾਲੀ ਨੂੰ।
ਆਹ ਤਾਂ ਜਿਹੜਾ ਪੰਜ ਚਾਰ ਮਹੀਨੇ ਹੋ ਗਏ ਚੌਥਾ।
ਹਾਂ, ਚਾਰ ਮਹੀਨੇ ਦੇ ਕਰੀਬ ਹੋ ਗਿਆ ਟਾਈਮ।
ਹੂੰ।
ਚਲੋ ਭਾਈ ਛਕਣੀਆਂ ਚਾਹੀਦੀਆਂ, ਜੋ ਦਿਲ ਕਰਦਾ ਉਹ ਖਾਓ, ਬਣਾ ਕੇ
ਹਾਂਜੀ।
ਹੋਰ ਕਿਆ।
ਨਜ਼ਾਰੇ ਲਓ ਜ਼ਿੰਦਗੀ ਦੇ, ਠੀਕ ਨਹੀਂ? ਕੁਛ ਨਹੀਂ ਲੈ ਜਾਣਾ ਉਰੇ ਤੇ ਖਬਰ ਕਾਦ।
ਹਾਂ।
ਚਲੋ ਹੁਣ ਕਹਿਣਾ ਨਹੀਂ ਚਾਹੀਦਾ ਵੀ, ਵੈਸੇ ਤਾਂ ਤੰਦਰੁਸਤੀ ਉਹ ਰੱਖੇ ਮਾਲਕ ਸਾਰਿਆਂ ਨੂੰ, ਹਨਾ। ਤੇ ਪਰ ਜਿਹੜੇ ਆਪਣੇ ਕਹਿ ਲਓ ਵੀ ਦਿਲ ਦੇ ਸ਼ੌਂਕ ਆ, ਉਹ ਪੂਰੇ ਕਰ ਲੈਣੇ ਚਾਹੀਦੇ, ਹਨਾ ਪਾਪਾ ਜੀ?
ਹਾਂਜੀ।
ਖਾਓ ਪੀਓ ਕਰੋ ਆਨੰਦ, ਦਵਾਈ ਦਊਗਾ ਬਰਮਾਨੰਦ।
ਹਾਂ ਮੰਮੀ ਵੀ ਵਿੱਕੀ ਚਾਚੇ ਵਾਲੀ ਡਾਇਲੋਗ।
ਹੂੰ।
ਮੰਮੀ ਭਾਈ ਦਵਾਈ ਦੀ ਗੱਲ ਆ ਜੀ, ਦਵਾਈ ਪਰਮਾਨੰਦ ਤੋਂ ਹੀ ਚੱਲਦੀ ਆ। ਮੰਮੀ ਅੱਜ ਵੀ ਉੱਥੋਂ ਹੀ ਲੈ ਕੇ ਆਏ ਆ, ਹਨਾ।
ਹੂੰ।
ਹੋਰ ਕਿਆ, ਤਾਂ ਹੀ ਮੈਂ ਕਹਤਾ ਖਾ ਲੋ ਕਚੌਰੀਆਂ ਹੁਣ, ਜੇ ਬਿਮਾਰ ਹੋ ਗਈ ਫਿਰ ਦਵਾ- ਦਵਾਈ ਦਊਗਾ ਬਰਮਾਨੰਦ।
ਪੁਰਾਣਾ ਡਾਕਟਰ ਆ ਬਹੁਤ। ਹਾਂ ਪਰਮਾਨੰਦ, ਹਾਂ ਮਸ਼ਹੂਰ ਡਾਕਟਰ ਆ ਜੀ, ਰੋਪੜ 'ਚ ਸਭ ਤੋਂ ਪੁਰਾਣਾ ਡਾਕਟਰ ਆ ਤੇ ਬਹੁਤ ਵਧੀਆ।
ਹੋਰ।
ਹੁਣ ਉਹਨਾਂ ਦੀ ਮੰਮੀ, ਉਹਨਾਂ ਦੀ ਵੀ ਸਿਹਤ ਕਹਿੰਦੇ ਖਰਾਬ ਹੋ ਗਈ ਤੀ, ਹਨਾ?
ਹੂੰ,
ਹੂੰ।
ਕਹਿੰਦੇ ਉਹ ਵੀ ਹਸਪੀਟਲ ਰਹੇ ਉਹ।
ਬਿਮਾਰ ਤੇ ਰਹੇ ਆ।
ਹਾਂ, ਕਈ ਦਿਨ ਹਸਪੀਟਲ ਰਹੇ।
ਕਹਿੰਦੇ ਬਿਮਾਰ ਤੇ ਰੱਖ ਰਹੇ।
ਬਹੁਤ ਪੁਰਾਣਾ ਡਾਕਟਰ ਆ।
ਹਾਂ, ਉਹ ਕੁਛ ਹੁਣ ਕੁਛ ਥੋੜਾ।
ਚੱਲ ਹੈ ਡਾਕਟਰ ਦੇਖ ਲੈ, ਡਾਕਟਰ ਵੀ ਬਿਮਾਰ ਹੋ ਗਏ ਵਿਚਾਰੇ, ਇਹਨਾਂ
ਹਾਂ
ਉਹ।
ਨੂੰ ਹੋਰ ਤੇ ਇਲਾਜ ਕਰਾਉਣਾ ਪੈਂਦਾ ਦੇਖ ਲੈ।
ਨਹੀਂ ਉਹ ਤਾਂ ਫੇਰ ਮੰਮੀ ਦੇਖੋ ਇਹ ਗੱਲ ਆਏ ਹੁਣ ਬ- ਬ- ਬਿਮਾਰ ਬੰਦਾ ਆਪਣਾ ਇਲਾਜ ਆਪ ਕਿੱਦਾਂ ਕਰ ਲੂੰਗਾ, ਠੀਕ ਆ ਨਾ?
ਹੋਰ। ਹੂੰ, ਉਹੀ ਤਾਂ ਹੈ।
ਉਹ ਕ- ਕਹਾਵਤ ਨਹੀਂ ਆ, ਕਹਿੰਦਾ ਵੀ ਅ, ਸਿਰ ਤਾਂ ਕਹਿੰਦੇ ਵੀ ਮਤਲਬ ਕਿਸੇ ਤੇ ਉਹ ਗੰਦਾਉਣਾ ਪੈਂਦਾ, ਆਪਣਾ ਸਿੰਧ
ਹੂੰ।
ਹਾਂ, ਆਪਣਾ ਸਿਰ ਆਪੇ ਨਹੀਂ ਗੁੰਦ ਹੁੰਦਾ।
ਸਿਰ ਵੀ ਕਿ- ਹਾਂ ਆਪਣਾ ਸਿਰ ਵੀ ਕਹਿੰਦੇ ਕਿਸੇ ਨੇ ਗੁੰਦਿਆ, ਉਹ ਕੰਮ ਆ, ਠੀਕ ਨੀ?
ਹੂੰ।
ਹਾਂਜੀ।
ਹੋਰ ਸੱਚੀ ਗੱਲ ਆ।
ਤੇ ਇਹ ਗੱਲ ਆ ਜੀ। ਬਾਕੀ ਹੁਣ ਚਲੋ ਮਾਲਕ ਸਾਰੇ ਨੂੰ ਭਾਈ ਤੰਦਰੁਸਤੀ ਬਖਸ਼ੇ ਜੀ। ਤੁਸੀਂ ਵੀ ਬਣਾਓ ਕਚੌਰੀਆਂ, ਛਕੋ ਸਾਰੇ ਜਾਣੇ, ਖਾਓ ਪੀਓ,
ਖਾਓ ਪੀਓ।
ਹੂੰ
ਕਰੋ ਆਨੰਦ।
ਨਾ
ਦਵਾਈ ਲੈਣ ਨੂੰ ਡਾਕਟਰ ਵਰਮਾਨੰਦ।
ਹੂੰ
ਆ ਜਾਓ ਜੀ ਫਿਰ, ਆਪਣੀ ਡਿਊਟੀ ਸਾਂਭੋ।
ਤੇ ਤੇ ਹਰਗੁਣ ਉੱਠ ਗਈ ਜੀ।
ਹੂੰ
ਚਲੋ ਠੀਕ ਆ ਜੀ, ਫਿਰ ਮੈਂ ਹਰਗੁਣ ਨੂੰ ਸਾਂਭਾਂ, ਉਧਰ ਕਚੌਰੀਆਂ ਰਹਿੰਦੀਆਂ ਹਜੇ ਬਣਾਉਣ ਨੂੰ।
ਹਾਂ।
ਅਸੀਂ ਹੁਣ ਲੱਗੇ ਵੇ ਖਾਣ।
ਹੋਰ।
ਹੂੰ।
ਉਹ ਤਾਂ ਜਾ ਲਾਪੇ ਵੀ ਮੁੰਡੇ ਲਈ ਬੈਠੀ ਆ।
ਹਾਂ।
ਰਵਿੰਦਰ ਸੰਭੂਗਾ ਹਰਗੁਣ ਨੂੰ, ਤਾਂ ਕਚੌਰੀ ਬਣਨੀ ਆ।
ਬਿਲਕੁਲ ਜੀ, ਤਾਂ ਕਚੌਰੀਆਂ ਬਣਨੀਆਂ ਭਾਈ। ਚਲੋ ਠੀਕ ਆ ਜੀ ਫਿਰ।
ਮੰਮੀ, ਹੋਰ ਲੈ ਲਓ ਇੱਕ ਇੱਕ।
ਹਜੇ ਆ ਛਕ ਲਓ ਬਈ ਪਹਿਲਾਂ, ਗਰਮ ਗਰਮ ਠੰਡੀ ਹੋ ਜਾਣੀ।
ਹੈਗੀ ਆ ਜੀ। ਇੱਕ ਲੈਣੀ ਮੈਂ ਤਾਂ ਬਸ ਉਹ।
ਇੱਕੇ ਮੈਂ ਲਊਂਗਾ।
ਠੀਕ ਆ ਜੀ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਹੂੰ।
ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।